ਇਹ ਉਹ ਨਾਮ ਦੱਸੋ ਗੁਰਜੰਦ ਅੰਮਾ ਜੀ ਕਿੰਨੀ ਉਮਰ ਸੀ ਜਦੋਂ ਪਾਕਿਸਤਾਨ ਤੋਂ ਤੁਸੀਂ ਇੱਧਰ ਆਏ ਉਹ ਦੱਸੋ ਯਾਰ ਪਹਿਲਾਂ ਤੇ ਅਸੀਂ ਉੱਥੇ ਕੰਮ ਦੇ ਰਹਿਆ ਨਾ ਪੜਦੇ ਵੀ ਰਹੇ ਹਾਲ ਵੀ ਬੰਦੇ ਰਹੇ ਤੇ ਉਦੋਂ 18 ਸਾਲ ਦੇ ਹੋਗੇ ਜਦੋਂ ਅਸੀਂ ਇੱਧਰ ਆਏ ਆ ਮੈਨੂੰ ਅੰਦਾਜ਼ਾ ਪੂਰਾ ਹਾਲਾਤ ਜਾਂਦੇ ਦੋ ਉਹ ਦੇਖ ਦੋ ਜਿੰਨੇ ਲੋਕਾਂ ਦੇ ਆਣਾ ਮੇਰੇ ਕੋਲ ਆ ਜਾ ਇੰਨੇ ਡਰ ਕੇ ਦੇ ਸਾਨੂੰ آتے سر میرے کوڑی ہی آ پیڑی بھی آیا جی تو سب کچھ آیا جی ڈنگر بھی ہے جی جی رہو ڈیری آ گیا تو تھوڑے جہاں ہو جائیے ڈیرے اتنے آ گیا بٹالے اب ابل تو میری پتا بھائی مشکل ہی انہی ایمر ہو گئی ادھر والے بندے میرے چلے گئے نا میرے تو چھوٹے بھی تو کی پتا وہ ہے یا نہیں ਉਦੋਂ ਲਾ ਵਾਕਿਆ ਸੁਣਾਓ ਕੋਈ ਉਧਰ ਦਾ ਸਾਨੂੰ ਜਿਸ ਤਰ੍ਹਾਂ ਦੀ ਛੂਟੀ ਨਹੀਂ ਖੇਡ ਦੇਵੇ ਮੈਂ ਖੇਡਿਆ ਹੀ ਨਹੀਂ ਇਹ ਵੀ ਇੱਕ ਰਕਾਟ ਜੇ ਮੁੰਡਿਆਂ 'ਚ ਮੈਂ ਨਹੀਂ ਸੀ ਗਿਆ ਦਮ ਦਾ ਪੜਨੀ ਜਾਣਾ ਸੀ ਅਨੁਸਾਰ ਰਹਿਣਾ ਬਾਬੇ ਦੇ ਕੋਲ ਬਹਿਣਾ ਬਾਬੇ ਨੇ ਮੈਨੂੰ ਉਹ ਗੱਲਾਂ ਦੱਸਣੀਆਂ ਨੇ ਜਿਹੜੀਆਂ ਬੜੇ ਬੜੇ ਸਿਆਣੇ ਬੰਦੇ ਦੱਸਦੇ ਯਾਉ ਕਾਰ ਸੀ ਬਾਬਾ ਜੀ ਸਾਹਿਬ ਯਾਉ ਕਾਰ ਸੀ ਪੈਸੇ ਵੀ ਲੋਕਾਂ ਨੂੰ ਦਿੰਦੇ ਦਾ ਤੇ ਕੁਝ ਬਾਇਓ ਕਲਪ ਸਭ ਕੁਛ ਤੇ ਜਿਵੇਂ ਤੇ ਨਹੀਂ ਆ ਗਿਆ ਉਹ ਉਹ ਯਾਰ ਜਮੀਨ ਕਿਹੜੀ ਚੋਕੇ ਖੜਨੀ ਆ ਇੱਥੇ ਉਹ ਯਾਰ ਜਾਂਦੇ ਰਹਿਆ ਮਿੰਟਾ ਥਾ ਦਾ ਪਤਾ ਆਈ ਦਾ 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 ਸਾ ਮੀ ਲਾ ਦਾ ਕਿ ਤੇ ਪਿੰਡਾ ਦਾ ਵੀ ਪਤਾ ਪੜਾਈ ਦੀ ਕਿਸ ਤਰ੍ਹਾਂ ਮੈਂ ਕਿਹਾ ਇੱਕ ਨੰਬਰ ਪੜਾਈ ਦੇ ਵਿੱਚ ਇੱਕ ਨੰਬਰ ਜੇ ਨਹੀਂ ਤੇ ਰਿਕਾਰਡੋਂ ਕੱਢ ਲੈਣ ਦੇ ਵੇਹਲਾ ਨਾ

ਉਹ ਤਾਂ ਕਰੋ ਨਹੀਂ ਇਹ ਤਾਂ ਗੱਲ ਆ ਮੈਨੂੰ ਮਾਇਆ ਚਾਹੀਦੀ ਆ ਮੈਨੂੰ ਉਹ ਕਰਨ ਆਇਆ ਕਰਨ ਕੋਈ ਬਾਤ ਆ ਸਾਰਾ ਕੁਛ ਛੱਡ ਗਿਆ ਉਹ ਛੱਡ ਗਿਆ ਇੱਥੇ ਵੀ ਇਹੋ ਹੀ ਆ ਲੈ ਮੈਂ ਰੋਟੀ ਖਾਣ ਨਾ ਦੇ ਤਾ ਜਾਲੀ ਪੀਣ ਨਾ ਮੇਰਾ ਬਜ਼ਲਾ ਨਹੀਂ ਦੇ ਰਿਹਾ ਝੂਠ ਬੋਲਣਾ ਨਹੀਂ ਕੀ ਕੋ ਆ ਕਿ ਮੈਂ ਝੂਠ ਬੋਲ ਪੈਸੇ ਲੈ ਲੈ ਤੇ ਮੈਂ ਤੇਦੀ ਦੀ ਮਾਂ ਦੀ ਵਿਓ ਦੀ ਕਰਦਾ ਔਰ ਝੂਠ ਬੋਲਣਾ ਪਰਵਾਸ ਕਿੰਨੇ ਜੀ ਕੀ ਉੱਧਰ ਯਾਰ ਸਾਡੇ ਪੰਜ ਜੀ ਸਨ ਹੇ ਜਦੋਂ ਆਇਆ ਨ ਪੰਜ ਜੀ ਮਾ ਤੇ ਪਿਓ ਦੇ ਤੇ ਨਹੀਂ ਆ ਦੋਇ ਭਰਾ ਤੇ ਇੱਕ ਭੈਣ ਕਿਹ ਕੋ ਹੋ ਰਹੀ ਵੇ ਸਾਡੀ ਕਾਮ ਉਸ ਵਾਰ ਜਦੋਂ ਉਹਨੇ ਨਾਲ ਗੱਲ ਕੀਤੀ ਸਾਡੇ ਘਰ ਦੇ ਵਿੱਚ ਬਾਪ ਸਾ ਮੇਰਾ ਜਿਹੜਾ ਨਾ ਉਹ 55 ਸਾਲ ਮੇ ਮਰੀ ਗਿਆ ਪਰ ਉਹ ਜਦੋਂ ਜਵਾਨ ਸੀ ਯਾਨੀ ਉਹ ਵੀ ਉਹ ਹੁਣ ਮਾ ਤੇ ਲਗਾਦਾ ਸਨ ਜਦੋਂ ਅਸੀਂ ਉਥੋਂ ਆਏ ਸਨ ਫਿਰ 15 18 ਤੱਕ ਰੱਕ ਗਿਆ ਸਨ ਦੇ ਰਹੇ ਨਾਰੋਆ ਨਾਰੋਆ ਦੂਰ ਨਹੀਂ ਪਿੰਡ ਤਾਂ ਲਗੇੜਾ ਸੀ ਉਹ ਪਿੰਡ ਸਾਡਾ ਤੇ ਮੈਂ ਅੱਗੇ ਦੱਸ ਚੁੱਕਾ ਇੱਕ ਵਾਰੀ ਉਹ ਆਖਣਗੇ ਭਈ ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਕਿਹਨੇ ਤਾਂ ਕੀਤਾ ਸਾਨੂੰ ਬੰਦਾ ਦੱਸੋ ਜਿਹੜੇ ਬੰਦੇ ਤੁਹਾਨੂੰ ਆ ਗਿਆ ਬੇਟੀ ਵਾਲਿਆਂ ਨੇ ਦੱਸਿਆ ਇਹਨੂੰ ਵੜਾ ਦੇਾਂਗੇ ਤੇ ਤੁਸੀਂ ਕਿਉਂ ਜੱਡਿਓ ਉਹ ਚਾਚੇ ਇਹਨਾਂ ਨੇ ਦੱਸਿਆ ਆਖਣਗੇ ਮੇਰੇ ਰਿਸ਼ਤੇਦਾਰ ਤੇ ਸਾਰੇ ਗਏ ਦੂਰ ਉਹਨਾਂ ਨੇ ਤੇ ਥੋੜੇ ਜਿ ਦੇ ਰਹਿ ਗਿਆ ਤੇ ਰਿਸ਼ਤੇਦਾਰੀ ਵੀ ਕਰ ਲਈ ਆ ਬਾਪੂ ਜੀ ਜਿਸ ਤਰ੍ਹਾਂ ਸਾਰਾ ਕੁਝ ਛੱਡਦਾ ਹੈ ਇਹ ਇੱਥੇ ਆਣ ਕੇ ਦੁਬਾਰਾ ਫੇਰ ਬਣਾਉਣ ਆ ਤੇ ਆ ਸਭ ਕੁਝ ਆ ਮੈਂ ਜਿੱਥੇ ਬੈਠਾ ਦਾ ਸਭ ਕੁਝ ਮੁੱਲ ਨਹੀਂ ਲਿਆ ਬਣਾਇਆ ਇਹਦੇ ਬੜੀ ਤਗੜੀ ਕੀ ਕੰਮ ਕੀਤਾ ਕਰਤਾਨਾ ਮੈਂ ਤੇ ਕੰਮ ਕਪੜੇ ਦਾ ਕਰਦਾ ਤੇ ਮੇਰੇ ਤੋਂ ਛੋਟੇ ਜਿਹੜੇ ਉਹ ਲੋਹੇ ਦਾ ਕਾਰੀਗਰ ਸੀ ਐਦੇ ਪਨਿਹਾਰ ਮੇਲੀ ਉਹਨਾਂ ਕੱਲੇ ਲਈਆਂ ਬਣਾ ਜੀ ਇਹ ਤੇ ਜਾ ਕੇ ਵੇਖਿਆ ਇਹਦਾ ਇਹ ਦੋ ਚੀਜ਼ਾਂ ਉੱਥੋਂ ਆਈਆਂ ਦੀਆਂ ਰੇਡੀਓ ਜਾਂ ਲਾ ਲਾ ਇੱਧਰ ਆਣ ਕੇ ਤੇ 1960 ਦੇ ਮੇਰੇ ਤੋਂ ਛੋਟੇ ਨੇ ਲਿਆ ਸੀ ਰੇਡੀਓ ਆਹੋ ਇਹਦੇ ਵਿੱਚ ਖਬਰਾਂ ਉਦੋਂ ਲੌਣ ਹੋਈ ਅਸੀਂ ਯਾਦ ਆਣੀ ਇੱਧਰੋਂ ਵੀ ਆਉਂਦੀਆਂ ਆਹ ਲੈ ਉਹ ਵੀ ਸੁਣਦੇ ਰਹਣਾ ਮੈਂ ਖ਼ਬਰ ਹੀ ਸੁਣਦਾ ਮੈਂ ਹੋਰ ਜੀ ਚੰਦੀ ਸੁਣਦਾ ਦਿਨ ਨਹੀਂ ਕਰਦਾ ਜਿਹੜੇ ਯਾਰ ਦੋਸਤਾਂ ਦੇ ਨਾਲ ਮਿਲਣਾ ਯਾਰ ਯਾਰ ਦੋਸਤਾਂ ਨੂੰ ਤੇ ਮੈਨੂੰ ਦਿਲ ਕਰਦਾ ਪਿੰਡ ਜਾ ਕੇ ਤੇ ਸਭ ਕੁਝ ਵੇਖਣ ਨੂੰ ਜੀ ਕਰਦਾ ਪਰ ਫਾਇਦਾ ਕੋਈ ਨਹੀਂ ਜਦ ਘਰ ਕਿੱਦਾਂ ਦਾ ਸੀ ਆਪਣਾ ਮੈਂ ਤਾਂ ਸਾਰੇ ਪਿੰਡ ਨਾਲੋਂ ਵਧੀਆ ਸੀ ਸਾਡਾ ਮਕਾਨ ਘਰ ਜਿਹੜਾ ਸੀ ਪਿੰਡ ਨਾਲੋਂ ਵਧੀਆ ਸੀ ਅੱਜ ਉਹਨਾਂ ਦੇ ਬੰਦੇ ਇਹਨਾਂ ਦੇ ਅਫਸਰ ਵੀ ਆ ਨਹੀਂ ਗੱਲਿਆ ਸੱਚ ਨਾ ਛੱਡੋ ਫੇਰ ਜਿਹੜੀਆਂ ਲੋਹ ਮੈਨਾਂ ਉਹਦੇ ਵੇਚਣਾ ਵੜੋ ਜਿਹੜੀ 15 ਅਗਸਤ ਹੁੰਦੀ ਹੈ ਤੇ ਯਾਦਾਂ ਤਾਂ ਹੁੰਦੀ ਹੋਣੀ ਮੈਂ ਮੈਂ ਉਹ ਮੁੰਡੇ ਨੂੰ ਆਹ ਮੁੰਡੇ ਆ ਆਪਣੇ ਮੁੰਡੇ ਦੀ ਆਉਂ ਪਰੋ ਬੈਠਾ ਲਾਓ ਪਰ ਹਾਂਜੀ ਮੈਂ ਉਸ ਵੇਲੇ ਦਾ ਆਮਿਆ ਮੈਂ ਦਾ ਇਹਨਾਂ ਦੇ ਵਿੱਚ ਬਹੁਤ ਮਾਰਾ ਸੀ ਸਵੇਰੇ ਆ ਜੀ ਦਾ ਦਾ ਬੈਸਿਆ ਦੀ ਬੰਦਾ ਹਾਂ ਮੈਂ ਇਹਨਾਂ ਦੇ ਨਾਲ ਦੇ ਵਿੱਚ ਇਹਨਾਂ ਹਾਲ ਮਾਰਾ ਸੀ ਜਿਹਦੀ ਗੱਲ ਨਹੀਂ ਕਰਨੀ ਤੇ ਤੋ ਹੁਣ ਕੀ ਕਰਨੇ ਮੈਂ ਤੁਹਾਨੂੰ ਦੱਸਣਾ ਪਿਆ ਬਈ ਇਹਨਾਂ ਦੇਣਾ ਜੋ ਸੀ ਜਿਹੜਾ ਸਾਹਮਣੇ ਆਉਂਦਾ ਸੀ ਨਾ ਇੱਕ ਦੂਜੇ ਨੂੰ ਮਾਰ ਦਿੰਦੇ ਗਾ ਜਿਆਦਾ ਹੁੰਦੇ ਜਿਹੜਾ 15 ਅਗਸਤ ਨੂੰ ਆਹ ਡਾਹੀ ਹੁੰਦਾ ਡੀਟੇਲ ਨਹੀਂ ਨਹੀਂ ਜਾਣੋ ਦਾ ਨਹੀਂ ਲੇਕਾਰਾ ਘਰੋਂ ਬਾਹਰ ਨਹੀਂ ਗਏ ਆ ਲੋਕਾਂ ਦਾ ਵੇਂਦੇ ਸਾਂ ਹਾਲ ਵੇਂਦੇ ਦਾ ਉਧਰ ਉਹ ਜਗ੍ਹਾ ਦੇ ਬੜੇ ਤੋਂ ਨਾ ਕਈਆਂ ਦੇ ਸਿਕਾ ਕੋਲ ਲੋਕਾਂ ਦੇ ਕੋਈ ਨਹੀਂ ਦੱਸਦਾ ਕੋਈ ਵੀ ਨਹੀਂ ਦੱਸਦਾ ਰੋਟੀ ਸਾਰੇ ਕਹਿੰਦੇ ਨੇ ਮਾੜਾ ਕੋਈ ਨਹੀਂ એટલા બંને જેમ એસ વંડથી ઓ વંડ દોત કૃષ હો રોળા પૈ આપણે લડના ઠીક પર જડ પઈથી ઉત્તરને સંભાળ્યા સમણે ਮੈਂ ਵੀ ਖਲੋਤਾ ਦਾ ਨੰਬਰ ਖਲੋਤਾ ਦਾ ਜਹਰ ਕੋੜੇ ਤੇ ਸੀ ਉਹਨਾਂ ਦਾ ਬਜਾਲਾ ਸਾਹਿਬ ਹੈ ਜਿਹੜੇ ਲੈ ਤਕਰੀਬ ਲੋ ਹੈ ਇਹਨਾਂ ਨੇ ਕੀ ਮਰੇ ਆਂਦਾ ਨਹੀਂ ਇਹਨਾਂ ਨੂੰ ਕੁਝ ਨਹੀਂ ਆਖਣਾ ਠੀਕ ਹੈ ਇਹ ਠੀਕ ਲੈ ਇਹਨਾਂ ਨੂੰ ਕੁਝ ਨਹੀਂ ਆਖਣਾ ਸਿਰਫ ਬਾਰਾ ਆਲੇ ਨੇ ਖੜੇ ਨੇ ਤੇ ਨਹੀਂ ਤੇ ਮਾਰਦੇ ਸਾਹਮਣੇ ਗੱਲ ਵੇਖੀ ਮੇਰੇ ਸਾਹਮਣੇ ਬੰਦੇ ਪੈ ਨਜ਼ਰ ਆ ਚਾਰੀਆ ਤੋਂ ਵੱਡੀ ਜਿਹੜੀ ਪੀਂਦੇ ਹਨ ਪੇ ਤਿੰਨ ਚਾਰ ਬੰਦੇ